ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਵੀ ਠੀਕ ਹੋਵੋਗੇ, ਅਸੀਂ ਵੀ ਠੀਕ। ਅਸੀਂ ਚੱਲੇ ਹੁਣ ਖੰਨੇ ਨੂੰ। ਖੋਲੋ, ਲਓ ਪਾਣੀ।
ਸਿੰਪਲ ਪਾਣੀ ਹੈ।
ਹੋਰ ਕਿਹੜਾ ਪਾਣੀ ਹੋਣਾ, ਸਿੰਪਲ ਹੀ ਹੋਊਗਾ। ਚੱਲੀਏ? ਖੋਲ੍ਹਾਂ ਦਰਵਾਜ਼ਾ? ਦਰਵਾਜ਼ਾ ਖੋਲ੍ਹਾਂ? ਚਾਹ ਤਾਂ ਨਹੀਂ ਪੀਣਾ? ਪੀਣਾ? ਪੀ ਲਾ। ਚਲੋ ਅਸੀਸ, ਹੋਵੋ ਸਾਈਡ ਤੇ ਪੁੱਤ, ਪਾਣੀ ਡੁੱਲ ਜੂਗਾ। ਚਲੋ।
ਦੁਬਾਰਾ ਮੁੜ ਕੇ ਆਇਆ।
ਕਹਿੰਦੇ ਵੀਡੀਓ ਨਹੀਂ ਸੀ ਬਣਾਈ ਤਾਂ ਦੁਬਾਰਾ ਮੁੜ ਕੇ ਆ ਗਏ।
ਮੁੜ ਕੇ ਕਾਹਤੇ ਆਇਆ?
ਮੇਰਾ ਫੋਨ ਰਹਿ ਗਿਆ ਘਰੇ।
ਜੋ ਕਿ ਅੱਜ ਕੱਲ੍ਹ ਜ਼ਰੂਰੀ ਦਸਤਾਵੇਜ਼ ਨੇ।
ਗੁਰਅਸੀਸ ਕੀ ਕਰਦਾ?
ਇਹ ਕਿਸੇ ਛੋਟੇ ਖੰਨੇ ਦੇ ਨੇ ਖੋਲੀ ਹੋਊ ਨਾ?
ਆਪਣੇ ਪਿੰਡ ਦਾ ਹੀ ਹੈ।
ਆਪਣੇ ਪਿੰਡ ਦਾ? ਵਿੱਚ ਸਬਜ਼ੀਆਂ ਵੀ ਰੱਖੀਆਂ ਹੋਈਆਂ ਨੇ, ਵਿੱਚ ਉਹ ਵੀ ਰੱਖਿਆ ਹੋਇਆ।
You already know, baby.
ਇਹ ਕੀ ਬਣਿਆ ਜੀ? ਘਰੇ ਹੀ ਬਣਾਉਂਦਾ ਕੋਈ? ਇਹ ਉਹ ਦੂਈਆਂ ਇੱਟਾਂ ਨਾਲ ਬਣਵਾਇਆ ਹੋਊਗਾ ਨਾ। ਆ ਗਏ ਜੀ ਹੁਣ ਆਪਾਂ ਖੰਨੇ। ਚੀਜ਼ ਕਿੱਥੇ ਜਾਂਦੇ ਆ?
ਸ਼ੀਸ਼ੇ ਟਿੰਟ ਕਰਾਏ, ਜਿਹੜੇ ਵੀਲ ਪਵਾਏ, ਕਹਿੰਦੇ ਲੀਗਲ ਨਾ ਧੱਕਾਸ਼ਾਹੀ ਕਰੀ ਜਾਂਦੇ ਆ। ਚਾਰ ਗੱਡੀਆਂ ਦੀ ਸ਼ੌਕੀ, ਤਵੇ ਫੋੜ ਪਿੱਛੇ ਧੂਕੇ, ਸਾਨੂੰ ਆਉਂਦਾ ਏ ਸਵਾਦ ਵਾਹੀ ਕਰੀ ਜਾਂਦੇ ਆ। ਆਓ ਜੇਬਾਂ ਵਿੱਚ ਕੈਸ਼ ਹੈ, ਜਵਾਨੀ ਤੇ ਯਕੀਨ ਹੈ, ਮਿਹਨਤ ਜੇ ਕਰੇ ਬੰਦਾ ਚੇਂਜ ਹੁੰਦਾ ਸੀਨ। ਕਿਸੇ ਆਸਰੇ ਨਾ ਗੱਭਰੂ ਦਾ ਢੋਲਾ ਢਾਈ ਜਾਵੇ ਗੁੱਡੀ ਜੱਟ ਦੀ। ਆਓ ਜੱਟ ਦੀ।
ਕੀ ਸੀ? ਹੈਂ? ਕੀ ਸੀ ਅਸੀਸ?
ਲਓ ਜੀ, ਕਾਰ ਦਿੱਤੀ ਖੜ੍ਹਾ, ਹੁਣ ਜਾਵਾਂਗੇ ਬਾਜ਼ਾਰ 'ਚ। ਅਸੀਸ ਨੂੰ ਪਾ ਲਿਆ ਬੈਲਟ 'ਚ।
ਜਾਂ ਗਾੜੀ ਚ
ਅਸੀਸ ਬੈਲਟ 'ਚ ਬਾਜ਼ਾਰ ਘੁੰਮੂਗਾ। ਕੋਈ ਕੋਈ ਕਣੀ ਵੀ ਪੈ ਰਹੀ ਆ।
ਸੀਟੀ ਮਾਰ ਦੇ ਜੀ।
ਚੱਲ ਬਸ, ਤੁਸੀਂ ਰੱਖੇ ਹੋਏ ਨੇ ਹਨਾ ਮੂਹਰੇ। ਬਾਜ਼ਾਰ 'ਚ ਹੁਣ ਚਹਿਲ ਪਹਿਲ ਵਧੀਆ। ਆਹ ਕਿਵੇਂ ਲੱਗਦਾ?
ਇਹ ਨਹੀਂ ਵਧੀਆ ਲੱਗਦਾ।
ਇਹਦੇ ਨਾਲ ਦੇ ਕੁਛ ਆਹ ਤਿੰਨ ਤਾਂ ਹੈਗੇ ਸੀ ਇੱਕੋ ਸਾਰ।
ਹਾਂ।
ਇਹਦੇ ਨਾਲ ਦੇ ਹੋਰ ਹੋਣਗੇ।
ਹੁਣ ਕਰਨ ਜਾ ਰਹੇ ਰੱਖੜੀਆਂ ਪੋਸਟ ਦੁਬਾਰ ਤੋਂ।
ਪਹਿਲਾਂ ਤਾਂ ਸੁਖਪ੍ਰੀਤ ਨੂੰ ਔਰ ਗਜਰਾਜ ਨੂੰ ਹੀ ਕਰੀਆਂ ਸੀਆਂ।
ਉਹ ਪਹਿਲਾਂ ਕੱਪੜਿਆਂ 'ਚ ਪਾਤੀਆਂ ਸੀ ਇਹਦੀਆਂ ਚੋਰੀ ਕਰ ਲਿਆ ਕਿਸੇ ਨੇ। ਚੱਲ ਰਹੀ ਹੈ ਵੀਡੀਓ।
ਹੂੰ।
ਉਹ ਟੇਲਰ ਅੱਜ ਫੇਰ ਨਹੀਂ ਗਾ।
ਉਹ ਤਾਂ ਫਿਰ ਆਉਂਦਾ ਹੀ ਨਹੀਂ ਹੋਣਾ। ਜੇ ਇੱਥੇ ਬੈਠਾ ਹੁੰਦਾ, ਕਿਸੇ ਨੂੰ ਪੁੱਛ ਕੇ ਦੇਖ ਲਓ। ਇਹਦੇ ਸੈਂਡਲ ਨਹੀਂ ਚੱਕ ਕੇ ਲੈ ਕੇ ਆਏ ਤੁਸੀਂ?
ਕਾਰ 'ਚ ਪਏ ਨੇ।
ਪਏ ਨੇ? ਫਿਰ ਚੱਕ ਲਿਆਉਣੇ ਸੀ, ਕੱਢ ਲਿਆ। ਰੱਖੜੀਆਂ ਲਓ ਜੀ ਕਰਤੀਆਂ ਅਸੀਂ ਨੇ ਹੁਣ ਭੇਜਤੀਆਂ। ਅਸੀਸ ਨੇ ਤੰਗ ਕਰ ਲਿਆ ਸਾਨੂੰ, ਹੋਰ ਵੀਡੀਓ ਸਾਤੋਂ ਬਣਾਈ ਨਹੀਂ ਗਈ ਹੈਗੀ।
ਖੰਨੇ ਲਾਈਟਾਂ ਲੱਗ ਗਈਆਂ ਨੇ।
ਜੰਪ ਕਰਤੀ ਆਪਾਂ ਲਾਈਟ।
ਕਿਉਂ ਕਰੀ ਆ?
ਮੈਂ ਤਾਂ ਜਿਮ ਲੱਗਣਾ ਇਹਦੇ ਉੱਪਰ, ਮੇਰਾ ਜਿਮ ਆ।
ਉਰੇ ਆਉਣੇ ਹੁੰਦੇ ਹੋ? ਅੱਛਾ, ਤੁਸੀਂ ਜਿਮ।
ਹਾਂ ਹਾਂ, ਮੈਂ ਤਾਂ ਉਰੇ ਬਸ ਲੱਗ ਜਾਣਾ ਮੰਡੇ ਤੋਂ।
ਅੱਛਾ,
ਲੱਗ ਜਾ।
ਲੱਗ ਜਾਓ। ਮੈਂ ਕੀ ਕਹਿੰਦੀ ਆ, ਜਦ ਪਾਣੀ ਪਿਲਾ ਕੇ ਨਹੀਂ ਸੀ ਲੈ ਕੇ ਇਹਨੂੰ ਜਾਂ ਘਰ ਚ ਲੈ ਕੇ ਆ, ਉਹ ਫਿਰ ਪਾਣੀ ਕਰਕੇ ਹੀ ਔਖੀ ਸੀ।
ਨਾ, ਪਾਣੀ ਪਾਣੀ ਨਹੀਂ ਪਿਲਾ ਕੇ ਲੈ।
ਇਹਨੇ ਬਿਸਕੁਟ ਖਾ ਲਏ ਨਾ। ਸਮਕਾ ਤੇ ਲਾਈਟਾਂ ਲਾ ਕੇ ਤਾਂ ਹੋਰ ਟਾਈਮ ਲੱਗਦਾ, ਖੜੇ ਰਹੋ ਲਾਈਟਾਂ ਤੇ। ਅਸੀਸ ਥੱਕ ਗਿਆ। ਅਸੀਸ ਨੂੰ ਪਾਣੀ ਦੀ ਪਿਆਸ ਲੱਗੀ ਹੋਈ ਸੀ, ਹੈ ਨਾ? ਵੈਸੇ ਮੌਸਮ ਵੀ ਠੰਡਾ ਏ, ਬੱਦਲ ਹੋਰ ਆ ਰਿਹਾ। ਦੇਖੋ ਮੀਂਹ ਪੈਂਦਾ ਕਿ ਨਹੀਂ। ਮੀਂਹ ਪਊਗਾ? ਪਊਗਾ ਮੀਂਹ? ਨਾ, ਪੈਂਦਾ ਨਹੀਂ। ਹਾਂ, ਦੇਖੋ ਮੀਂਹ ਪਊਗਾ? ਪੈਂਦਾ ਨਹੀਂ। ਨਾ ਕਹਿੰਦੇ ਨਾ। ਹਾਂ, ਪੈਣਾ ਕਿਉਂ ਨਹੀਂ?